ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰਤੀ ਹੈ ਵਲੌਗ ਦੀ ਸਟਾਰਟਿੰਗ। ਤੇ ਚਲੋ ਬਾਬਿਓ, ਅੱਜ ਮੈਂ ਕਿਹਾ ਚਲ ਟਾਈਮ ਨਾਲ ਉੱਠ ਪਏ ਸਾਢੇ ਕੁ ਛੇ ਵਜੇ ਤੇ ਪਾਉਣੇ ਆ, ਕੱਢਦੇ ਅੱਜ ਕਬੂਤਰਾਂ ਨੂੰ ਬਾਹਰ ਆਪਣੇ ਲੈ ਕੇ ਆਉਣ ਤੇ ਰੋਟੀਆਂ ਰੱਟੀਆਂ ਵੇਖ ਲਈਏ ਬੇਹੀਆਂ ਪਈਆਂ ਹੋਈਆਂ ਹਨਾ, ਤੇ ਪਾ ਦਿਆਂਗੇ ਬੁਰਕੀਆਂ ਬਰਕੀਆਂ ਕਰਕੇ। ਤੇ ਰੋਟੀਆਂ ਪਹਿਲਾਂ ਵੇਖ ਕੇ ਡੱਬੇ ਡੁੱਬੇ ਪਈਆਂ ਇੱਥੇ ਵਾਧੂ ਪਈਆਂ ਰੋਟੀਆਂ, ਦੋ ਤਿੰਨ ਤਿੰਨ ਰੋਟੀਆਂ ਕੱਢ ਦਿੰਦੇ ਆ ਤੇ ਚਲੋ ਖਾ ਲੈਣਗੇ ਬੱਚੇ ਬੁੱਚੇ ਵਾਹ ਆ ਗਏ ਨਾ। ਤੇ ਚਲੋ ਫਿਰ ਚੱਲ ਕੇ ਕੱਢਦੇ ਆ ਬਾਹਰ ਆਪਾਂ ਜੀ। ਤੇ ਰੋਟੀਆਂ ਚੱਕ ਲਈਆਂ ਤੇ ਖੋਲ ਕੇ ਇਹਨਾਂ ਦਾ ਗੇਟ, ਇਹ ਵੇਖੀ ਆਉਂਦੇ ਬਾਹਰ ਨੂੰ ਵੜਦੇ ਤੁਰੇ। ਚਲੋ ਆ ਜਾਓ ਪੁੱਤ, ਓਏ ਬੇਟੇ, ਇਹ ਵੀ ਆਖਣਗੇ ਅੱਜ ਬਾਹਲੇ ਦਿਨਾਂ ਬਾਅਦ ਹੱਥ ਪਾਉਂਦਾ। ਆਜੋ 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 ਆਜੋ। ਲੈ ਵੀ ਕਰ ਦਈਏ ਬੁਰਕੀਆਂ ਪਾ ਦਈਏ ਇਹਨਾਂ ਨੂੰ ਕਰਕੇ ਆਪਾਂ, ਠੀਕ ਹੈ, ਤੇ ਬਾਹਰ ਕੱਢ ਲਈਏ ਫਿਰ। ਤੇ ਬਾਕੀ ਸਾਰੇ ਬਾਹਰ ਨਿਕਲ ਗਏ ਨਾ, ਤੇ ਦੋ ਰਹਿ ਗਏ, ਇਹਨਾਂ ਨੂੰ ਫਟਾਫਟ ਕੱਢ ਦਈਏ ਬਾਹਰ। ਇਹ ਵੀ ਚੱਲ ਦਸ ਮਿੰਟ ਨਜ਼ਾਰਾ ਲੈ ਲੈਣਗੇ। ਚੱਲ ਪੁੱਤ, ਤੂੰ ਵੀ ਲੰਘ ਬਾਹਰ, ਚੱਲ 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 ਚੱਲ। ਤੇ ਆ ਕਬੂਤਰ ਨੂੰ ਕੱਢਦੀ ਪਰ ਤੂੰ ਤਾਂ ਇਹਦਾ ਬੈਠੀ ਆ ਆਂਡਿਆਂ ਤੇ ਬੈਠੀ ਹੈਗੀ, ਤੇ ਨਾਲ ਦਾ ਬੱਚਾ ਬੈਠਾ ਵੇਖੋ ਜੀ, ਠੀਕ ਆ, ਕਰੋ ਦਰਸ਼ਨ। ਤੇ ਇਹਨੂੰ ਵੀ ਕੱਢ ਦਈਏ ਬਾਹਰ ਆਪਾਂ ਨਾ, ਫੜ ਫੜ ਕੱਢਦੇ ਨੇ ਸਾਰੇ, ਤੇ ਫੇਰ ਪਾਉਣੇ ਰੋਟੀਆਂ ਆਪਾਂ ਇਹਨਾਂ ਨੂੰ। ਰੋਟੀਆਂ ਰੋਟੀਆਂ ਪਾਉਣ ਲੱਗ ਗਏ ਹੁਣ ਆਪਾਂ, ਤੇ ਰੋਟੀਆਂ ਖਾਈ ਜਾਂਦੇ ਆ ਪੂਰੇ। ਤੇ ਮਤਲਬ ਕਬੂਤਰ ਉੱਤਰ ਜਸ ਕਰੀ ਜਾਂਦਾ, ਪਤਾ ਨਹੀਂ ਕੀ ਦਾ ਕੁਝ ਹੈ, ਇਲੈਕਟ੍ਰਿਕ ਲੱਗਦਾ ਕਿਹਦਾ ਘਰੇ ਰੱਖਿਆ ਤਾਂ ਹੈ ਨਹੀਂਗਾ। ਆਹ ਹੋ ਰਿਹਾ ਸਾਹਮਣੇ। ਮੈਂ ਨਹੀਂ ਕਰਦੇ ਕੈਚਿੰਗ ਟੂ ਨਿਊ ਪਿਜਨ ਹਨਾ, ਚੱਕਦੇ ਆ ਫੱਟੇ ਦੀ, ਪਾ ਦੇ ਪੜਾਕਾ ਕਿਹੜਾ ਦਾਣੇ ਦਾਣੇ ਖਾਈ, ਰੋਟੀ ਰੂਟੀ ਖਾਈ ਜਾਂਦੇ ਇਹ। ਤੇ ਹੋਰ ਪਾ ਦਈਏ ਇਹਨਾਂ ਨੂੰ। ਹੋਰ ਡਿਊਟੀ ਲੱਗ ਗਈ ਅੱਜ ਵੀ ਦੀ ਮੂੰਗੀ ਤੇ ਲੱਪੇ ਲੁੱਪੇ ਕੱਸ ਦਈਏ ਮਸ਼ੀਨ ਦੇ ਨਾ, ਸੈੱਟ ਕਰ ਦਈਏ, ਤੇ ਫਿਰ ਚੱਲਦੇ ਆ ਖੇਤ ਮੂੰਗੀ ਬੀਜਣ। ਤੇ ਕੰਮ ਕਰਤਾ ਕਲੀਅਰ ਆਪਾਂ ਨਾ ਮਸ਼ੀਨ ਵਾਲਾ, ਠੀਕ ਆ। ਤੇ ਫਿਰ ਥੋੜਾ ਸਾਫ ਸੂਫ ਕਰਕੇ ਠੱਲ ਦਿੱਤੀ ਕਰਾਂ। ਤੇ ਆਹ ਪਈ ਆਪਣੀ ਮੂੰਗੀ ਸਟਾਰ ਐਗਰੀ ਸੀਡ ਸਟਾਰ ਚਾਰ ਸੌ ਚੁਤਾਲੀ, ਮਤਲਬ ਐਵੇਂ ਕੁਛ ਹੀ ਹੈ ਨਾ। ਤੇ ਇਹ ਬੀਜਣੀ ਚਾਰ ਪੰਜ ਕਿੱਲੇ ਮੂੰਗੀ, ਪਹਿਲੀ ਵਾਰ ਬੀਜਦੇ ਆ, ਵੇਹਣੇ ਆ ਕੀ ਰਿਜ਼ਲਟ ਦਿੰਦੀ ਹੈ ਨਾ, ਤੇ ਹੋ ਸਕਦਾ ਚੰਗੇ ਦਊਗੀ। ਟਾਈਮ ਹੋ ਗਿਆ ਹੁਣ ਅੱਠ ਵੱਜ ਕੇ ਅੱਠ ਮਿੰਟ, ਤੇ ਬਾਹਰ ਰੋਟੀ ਰੂਟੀ ਖਾ ਕੇ ਚੱਲਦੇ ਆ ਖੇਤ, ਤੇ ਦਿਖਾਉਣੇ ਤੁਹਾਨੂੰ ਚੱਲ ਕੇ ਫਿਰ ਜੀ। ਤੇ ਰੋਟੀ ਰੂਟੀ ਖਾ ਲਈ ਤੇ ਟਰੈਕਟਰ ਜਾ ਵੜਿਆ ਖੇਤ ਨਾ ਮੂੰਗੀ ਬੀਜਣ ਵਾਲਾ। ਤੇ ਮੈਂ ਕਬੂਤਰਾਂ ਨੂੰ ਕਰ ਦਈਏ ਅੰਦਰ ਨੂੰ। ਆਹ ਡੱਕੀ ਨੂੰ ਚੱਕੀ ਫਿਰਦਾ, ਇਹਦੇ ਨਾਲ ਨਾ ਦਾ ਵਿਆਹ ਕਰਾਇਆ ਕਿਸੇ ਨੇ, ਇਹਨੇ ਇਕੱਲਾ ਹੀ ਫਿਰਦਾ, ਬੈਚਲਰ ਹੈ। ਤੇ ਇਹਨੂੰ ਕਰ ਦਈਏ ਅੰਦਰ ਤੇ ਫੇਰ ਚੱਲਦੇ ਹਾਂ ਆਪਾਂ ਖੇਤ, ਚਾਹ ਚੂਹ ਲੈ ਕੇ ਚੱਲਾਂਗੇ ਹਨਾ। ਚਲੋ ਓਏ, ਬੈਠੋ ਡਰਮ ਤੇ, ਚਲੋ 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 ਚਲੋ। ਹਾਂ, ਸਾਰੇ ਉਤਰਨਗੇ ਥੱਲੇ ਤੇ ਕਰ ਦਈਏ। ਚਲੋ ਅੰਦਰ ਚਲੋ।
ਹਾਂ, ਚਲੋ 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 ਚਲੋ, ਖੁੱਡੇ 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 ਖੁੱਡੇ, ਚਲੋ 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 ਚਲੋ, ਖੁੱਡੇ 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 ਖੁੱਡੇ। ਲਓ ਬਾਬਿਓ, ਤੇ ਕਰਤੇ ਕਬੂਤਰ ਅੰਦਰ ਤੇ ਧਰ ਦਈਏ ਪਾਣੀ ਇਹਨਾਂ ਨੂੰ ਇਹਨਾਂ ਦਾ। ਲਓ ਜੀ, ਪਾਣੀ ਧਰ ਦਈਏ ਅੰਦਰ ਤੇ ਬਸ ਹੁਣ ਚਾਹ ਚੂ ਲੈ ਕੇ ਚੱਲਦੇ ਆਂ ਖੇਤ ਆਪਾਂ ਤੇ ਮੂੰਗੀ ਬੀਜ ਕੇ ਫਿਰ ਆਵਾਂਗੇ ਮਨਪ੍ਰੀਤ ਦੇ ਕੋਲੇ ਚੱਲਾਂਗੇ ਤੇ ਫਿਰ ਦਿਖਾਉਣੇ ਤੁਹਾਨੂੰ ਫਿਰ ਆਪਾਂ। ਉਹ ਬਾਬਿਓ, ਤੇ ਚਾਹ ਚੂ ਬਣ ਗਈ, ਠੀਕ ਹੈ, ਝੋਲੇ 'ਚ ਪਾਤੀ ਮੰਮੀ ਨੇ ਤੇ ਚੱਲਦੇ ਆਂ ਖੇਤ ਹੁਣ। ਤੇ ਖੇਤੋਂ ਖੇਤ ਚੱਲੀਏ ਮਾ ਬੀਜਣਾ ਕੀ ਇਹਨੇ ਮੂੰਗੀ, ਇੱਕ ਤਾਂ ਭੁੱਲ ਜਾਣਾ, ਗੱਲਾਂ ਬਾਤਾਂ ਕਰਦਾ ਮੈਂ। ਤੇ ਚਾਹ ਚੱਕ ਲਈਏ ਤੇ ਚੱਲਦੇ ਆ ਮੂੰਗੀ ਬੀਜ ਕੇ ਦਵਾ ਦਵਾ ਆਉਣੇ ਆ ਤੇ ਫੇਰ ਚੱਲਾਂਗੇ ਮਨਪ੍ਰੀਤ ਕੋਲੇ ਆਪਾਂ ਹਨਾ, ਤੇ ਉੱਥੇ ਜਾ ਕਰਾਂਗੇ ਹੁਣ ਨਾਲ ਗੱਲਬਾਤ ਵੀ। ਆ ਗਏ ਖੇਤ ਤੇ ਚਾਹ ਚੂ ਲਿਆਂਦੀ, ਉਹ ਮੋਟਰਸਾਈਕਲ ਖੜਾ ਪਰੇ ਹਨਾ। ਤੇ ਹੁਣ ਵੇਹਣੇ ਆ ਮੱਕ- ਮੱਕੀ ਜ਼ਿਆਦਾ ਆ ਜਾਂਦੀ ਆ ਭੈਣ ਦੀ, ਕੱਢਦੇ ਆ ਮੂੰਗੀ ਮਾਂਗੀ ਸਾਈਡ ਤੇ ਸੈੱਟ ਕਰਦੇ ਆ ਬੀਜ ਹਨਾ, ਕੀ ਹਿਸਾਬ ਕਿਤਾਬ ਆ ਨਾ। ਤੇ ਮਤਲਬ ਲਗਭਗ ਕੰਮ ਨਿਬੜੀ ਰੇੜੀ ਦਾ, ਵੱਟਾਂ ਵੁੱਟਾਂ ਵਾਲਾ ਮਾੜਾ ਮੋਟਾ ਰਹਿੰਦਾ ਸੀਗਾ। ਤੇ ਚਲੋ ਦਿਖਾਉਣੇ ਤੁਹਾਨੂੰ ਫਿਰ।
ਤੇ ਬੀਜਣ ਲਾ ਕੇ ਮੱਕੀ ਮੱਕੀ ਭੋਲੇ ਨਾ ਇਸ ਮੁੰਡਾ ਹੈ ਮੂੰਗੀ ਹੱਥੇ ਬਣ ਗਈ ਗੱਲ। ਇੱਕ ਮਿੰਟ ਤੂੰ ਗਿੱਲਾ ਕਰ ਦੇ।
ਤੇ ਮੂੰਗੀ ਦੇ ਰਹਿ ਗਏ ਸਿਰਫ ਹੀ ਦੋ ਗੇੜੇ ਲੰਮੇ ਤੇ ਉਹ ਥੋੜਾ ਘਾਹ ਆਇਆ ਸੀ ਇੱਥੇ ਰੋਲਣ ਵਾਲਾ ਤੇ ਉਹ ਡੈਡੀ ਥੋੜਾ ਘਾਹ ਰੋਲੀ ਜਾਂਦਾ ਗਾ ਉਹ ਸਾਹਮਣੇ, ਠੀਕ ਹੈ। ਤੇ ਬਸ ਥੋੜਾ ਜਿਹਾ ਕੰਮ ਰਹਿ ਗਿਆ ਬਾਬੇ, ਤੇ ਦੋ ਗੇੜੇ ਰਹਿ ਗਏ ਲਗਭਗ, ਪਰ ਲੰਮੇ ਤਿੰਨ ਕਿੱਲੇ ਵਾਹੀ ਦੇ। ਮੁੜ ਕੇ ਆਪਾਂ ਵਿਹਲੇ ਆ ਤੇ ਮੁੜ ਕੇ ਵੇਹਣੇ ਘਰੇ ਜਾ ਕੇ ਆਪਣੇ ਕਬੂਤਰਾਂ ਵਾਸਤੇ ਲੈ ਕੇ ਆਏ ਵਾਸਤੇ ਯਾਰ ਉਹ ਠੰਡੇ ਪਾਣੀ ਵਾਸਤੇ ਉਹ ਵੇਹਣੇ ਕੁੱਜਾ ਕਾਜਾ ਪਿਆ ਉਹ ਕੀ ਤੇ ਰੱਖਣੇ ਉਹ ਦੂਜੇ ਘਰੇ ਵੀ ਆਪਾਂ ਮਨਪ੍ਰੀਤ ਉੱਥੇ ਕਹਿੰਦਾ ਲੈ ਕੇ ਆਵਾਂ ਨਵੇਂ, ਤੇ ਮੈਂ ਘਰੇ ਪਿਆ ਵਾ ਇੱਥੇ ਰੱਖਦਾ ਉਹ ਡੱਬੇ 'ਚ ਚਿੱਟੇ 'ਚ ਪਾਣੀ ਗਰ- ਗਰਮ ਹੋਣ ਲੱਗ ਗਿਆ ਗਾ। ਤੇ ਤੁਹਾਨੂੰ ਦਿਖਾਉਣੇ ਆ ਜੁਗਾੜ ਵੀ ਕਿਵੇਂ ਕਰਨਾ, ਕਿਵੇਂ ਠੰਡਾ ਪਾਣੀ ਰੱਖਣਾ ਨਾ। ਜੇ ਮੈਨੂੰ ਥਿਆ ਗਿਆ ਤਾਂ ਜੁਗਾੜ ਉਹ ਤੇ ਆਪਾਂ ਬਣਾ ਲਾਂਗੇ ਵੀਡੀਓ ਤੇ ਨਾਲੇ ਤੁਹਾਨੂੰ ਦਿਖਾ ਦਾਂਗੇ ਵੀ ਕਿਵੇਂ ਕਟਿੰਗ ਕਰਨੀ ਹੈ ਤੇ ਕਿਵੇਂ ਰੱਖਣਾ, ਕੀ ਚੱਕਰ ਹੈ ਨਾ, ਤੇ ਨਾਲੇ ਪਾਣੀ ਨਹੀਂ ਖਰਾਬ ਹੁੰਦਾ। ਤੇ ਬਾਕੀ ਨਾ ਹੁਣ ਕਰਦੀ ਕੰਮ ਨਿਬੇੜਦੀ ਆ ਤਾਂ ਫੇਰ ਚੱਲਾਂਗੇ ਘਰੇ ਆਪਾਂ, ਠੀਕ ਆ। ਤੇ ਤੁਹਾਨੂੰ ਚੱਲ ਕੇ ਦਿਖਾਵਾਂਗੇ ਫਿਰ ਜੀ। ਤੇ ਚੱਲਦੇ ਹੁਣ ਘਰੇ ਆਪਾਂ, ਰੈਡ ਹੋ ਜਾਂਦਾ, ਠੀਕ ਹੈ। ਤੇ ਆਪਾਂ ਚੱਕ ਲਿਆ ਮੋਟਰਸਾਈਕਲ, ਹੁਣ ਚੱਲ ਕੇ ਕਰਦੇ ਆ ਕਬੂਤਰਾਂ ਦਾ ਜਿੱਥੇ ਆ ਗਿਆ ਆਪਾਂ ਨੂੰ ਕੂੰਡਾ ਕਾਂਡਾ ਕੋਈ ਹਨਾ, ਕੂੰਡਾ ਕਹਿੰਦੇ ਉਹ ਦੂਜਾ ਕੀ ਕਹਿੰਦੇ ਤੌੜਾ ਮੰਨ ਲਓ ਹਨਾ, ਜਾਂ ਕੁੱਜਾ ਮੰਨ ਲਓ, ਉਹ ਜਾ ਕੇ ਭਾਲਦੇ ਆ ਤੇ ਉਹਨਾਂ ਦਾ ਜੁਗਾੜ ਲਾਉਣੇ ਪਾਣੀ ਵਾਲਾ ਆਪਾਂ। ਆ ਗਏ ਸੀ ਘਰੇ ਤੇ ਮੈਂ ਕਿਹਾ ਚੱਲ ਕੁੱਜਾ ਕਾਜਾ ਭਾਲ ਲਈਏ ਤੇ ਕੁੱਜਾ ਲਗਭਗ ਹਥਿਆਰ ਆ ਗਿਆ, ਪਰ ਇਹ ਕੁੱਜਾ ਹੈਗਾ ਬਈ ਇਹ ਟੁੱਟਿਆ। ਮੈਨੂੰ ਇਹ ਚੱਲ ਧਰ ਦੇਗਾ ਉਹਨੂੰ ਪਾਣੀ ਪੂਣੀ ਤੇ ਕੰਮ ਕੈਂਸਲ ਲੱਗਦਾ, ਟੁੱਟਿਆ ਪਿਆ। ਇੱਕ ਮਿੰਟ ਤੁਸੀਂ ਵੇਖ ਲਓ, ਵਿੱਚ ਤੇੜਾ ਚੱਲੀ ਪਿਆ ਇਹਦੇ, ਉਹ ਸਾਹਮਣੇ ਟੁੱਟੇ ਪਏ। ਲਓ ਬਈ, ਲਓ ਧਰਤਾ ਪਾਣੀ ਆ, ਤੌੜੇ ਆ ਵੱਡੇ, ਧਰ ਨਹੀਂ ਸਕਦੇ। ਬਸ ਜੇ ਲਿ- ਲਿਆਂਦਾ ਗਿਆ ਤੇ ਲਿਆਵਾਂਗੇ, ਤੇ ਨਹੀਂ ਫਿਰ ਪਾਣੀ ਰੋਜ਼ ਤਾਂ ਪੀ ਜਾਂਦੇ ਆ ਨਾ। ਚਲੋ ਕੋਈ ਨੀ, ਫਿਰ ਨਹਾ ਹੀ ਲੈਨੇ, ਨਹਾ ਕੇ ਫਿਰ ਚੱਲਦੇ ਮਨਪ੍ਰੀਤ ਕੋਲੇ ਹੁਣ। ਜੇ ਉਹ ਦੂਜੇ ਕਮਰੇ 'ਚ ਬਹਿਣਾ, ਜੇ ਮੇਰੇ ਉੱਥੇ ਪਿਆ ਆ ਹਨਾ, ਤੇ ਫਿਰ ਧਰ ਦਿਆਂਗੇ। ਤੇ ਚਲੋ ਫਿਰ ਵੇਹਨੇ ਜੀ ਮੇਰੇ ਵੀਰੋ। ਤੇ ਇੱਥੇ ਵੀ ਇੱਥੇ ਆਇਆ ਮੈਨੂੰ ਕੁੱਜਾ, ਤੌੜੇ ਜ਼ਰੂਰ ਪਏ ਆ, ਓਨੇ ਕਬੂਤਰ ਹੈ ਨਹੀਂ ਜਿੱਥੇ ਵੀ ਤੌੜਾ ਥਾਂ ਹੀ ਰੋਕ ਲੂ ਇਕੱਲਾ ਹੀ। ਲਿਆਵਾਂਗੇ ਇੱਕ ਅੱਧਾ ਕੁੱਜਾ, ਠੀਕ ਹੈ, ਇਹਨਾਂ ਨੂੰ ਤਰ੍ਹਾਂ ਠੰਡਾ ਪਾਣੀ ਕੋਰਾ ਲਿਆਵਾਂਗੇ ਇਹਨਾਂ ਵਾਸਤੇ ਵਿਚਾਰਿਆਂ ਵਾਸਤੇ, ਕਿਉਂਕਿ ਪਲਾਸਟਿਕ ਦਾ ਡੱਬਾ ਹੈ ਬਾਬੇ, ਠੀਕ ਹੈ, ਤੇ ਉਹਦਾ 'ਚ ਪਾਣੀ ਥੋੜ੍ਹਾ ਹੋਇਆ ਤਾਂ ਗਰਮ ਆ। ਇਸ ਕਰਕੇ ਮੈਂ ਆਪਾਂ ਵੀ ਥੋੜ੍ਹਾ ਵਰਜ਼ਨ ਅਪ ਕਰ ਦਈਏ, ਠੀਕ ਹੈ, ਠੰਡਾ ਪਾਣੀ ਪੀ ਲਿਆ ਕਰਨਗੇ। ਤੇ ਚਲੋ ਫਿਰ ਵੇਹਣੇ ਆ, ਕੋਈ ਨਹੀਂ ਜੀ ਬਾਬਿਓ। ਤੇ ਨਹਾ ਕੇ ਹੋ ਗਏ ਫਰੈਸ਼। ਵਾਹ, ਵੇਚ ਕੇ ਮੂੰਗੀਆਂ ਮਾਂਗੀਆਂ ਨਹੀਂ ਇੱਥੇ ਮੈਨੂੰ ਦੂਜਾ ਕੀ ਕਹਿੰਦੇ ਉਹ ਕਬੂਤਰਾਂ ਦਾ ਰੜਕਣਾ ਜਿਹਾ ਕੁੱਜਾ ਨਹੀਂ ਥਿਆ। ਤੇ ਹੁਣ ਨਹਾ ਨੂੰ ਚੱਲਦੇ ਮਨਪ੍ਰੀਤ ਕੋਲ, ਨਹਾ ਲਏ ਤੇ ਤੁਰੇ ਚੱਲਦੇ ਹੁਣ ਹੌਲੀ ਹੌਲੀ, ਤੇ ਕਰਦੇ ਹਾਂ ਜਾ ਕੇ ਕੋਈ ਮਹਿਬਤ ਤਾਂ ਹੋਈ, ਮਹਿਬਤ ਹੀ ਕਰਾਂਗੇ, ਚਾਹੀਦਾ ਕੰਮ ਤਾਂ ਕਰੇ ਹੀ ਨਹੀਂ ਕਦੇ, ਸੁੱਖ ਨਾ ਕਦੇ। ਚਲੋ ਬਾਬਿਓ ਚੱਲਦੇ ਆ ਫਿਰ ਮਨਪ੍ਰੀਤ ਦੇ ਕੋਲ, ਵੇਖਦੇ ਆ ਕੀ ਬਣਦਾ ਹੈ। ਬਾਬਿਓ ਆ ਕੇ ਮਨਪ੍ਰੀਤ ਕੋਲ, ਤੇ ਮਨਪ੍ਰੀਤ ਗਿਆ ਘਰੇ ਚਾਹ ਚੁ ਪੀਣ, ਤੇ ਕੱਢੀ ਪਿਆ ਪੱਠੇ ਆਪਣੇ ਬਦਾਮਾਂ ਵਾਸਤੇ, ਕਾਂਤ ਵਾਲੀ ਤੇ ਟੂਸਾ ਟੌਰੀ। ਇੱਕ ਮਤਲਬ ਕੱਲੀ ਕਿਹੜੀ ਬੈਠੀ, ਬਗਲ ਬੈਠੀ ਆ ਕਿ ਕੱਚ ਕੱਚ ਕਾਂਤ ਵਾਲੀ, ਕੱਚ ਕਾਂਤ ਵਾਲੀ ਬੈਠੀ ਇੱਕ ਇੱਧਰ। ਤੇ ਇਹਨਾਂ ਨੂੰ ਬਦਾਮ ਬਦੂਮ ਪਾਉਣੇ ਹੈਗੇ ਹਨਾ। ਇੱਧਰ ਪਈ ਸੀ ਕਾਪੀ, ਕਾਪੀ ਦੇ ਮਾਂ ਵੇਖ ਲਈਏ ਕਿਹੜੇ ਕਿੰਨੇ ਕਿੰਨੇ ਉੱਡ ਕੇ ਆਏ ਐ। ਅੱਜ ਗਰਮੀ ਵੀ ਠੀਕ ਸੀ ਅੱਜ ਹਨਾ, ਛੱਤੀ ਡਿਗਰੀ ਟੈਂਪਰੇਚਰ ਸੀ। ਅਮ ਕਿੱਥੇ ਆਪਣੀ ਕਾਂਤ ਵਾਲੀ ਸ਼ਾਹ ਅੱਖੀ ਚਿੱਟੀਆਂ, ਚਿੱਟੀ ਚਿੱਟੀ ਨੋਕ। ਅੱਜ ਆਪਣੀ ਕਾਂਤ ਵਾਲੀ ਕਬੂਤਰੀ ਕਿੰਨਾ ਉੱਡ ਕੇ ਆਈ ਹੈ? ਮੈਂ ਤਾਂ ਸੀ ਖੇਤ ਬਾਬੇ, ਠੀਕ ਆ, ਤੇ ਮੈਨੂੰ ਨਹੀਂ ਪਤਾ ਸੀ। ਸੱਤ ਪਚਵੰਜਾ ਤੋਂ ਲੈ ਕੇ ਦੋ ਇੱਕੀ ਤੱਕ ਉੱਡੀ ਆ। ਤੇ ਟੂਸੇ ਵਾਲਾ ਆਪਣਾ ਬੰਦ ਹੀ ਹੈ। ਤੇ ਆ ਗੁਲਾਬੀ ਕਾਂਤ ਵਾਲੀ ਉੱਡ ਕੇ ਆਈ ਹੈ ਸੱਤ ਪੰਜਾਹ ਤੋਂ ਲੈ ਕੇ ਦਸ ਤਰਤਾਲੀ ਤੱਕ, ਠੀਕ ਹੈ। ਚਲੋ ਕੋਈ ਨਹੀਂ ਬਾਬੇ, ਬਾਹਲਾ ਹੁਣ ਕਾਪੀ ਦਿਖਾਉਣੀ, ਟਾਈਮਿੰਗ ਦਿਖਾਉਣੀ ਚਾਹੀਦੀ, ਠੀਕ ਹੈ, ਨਜ਼ਰ ਲੱਗ ਜਾਂਦੀ ਕਬੂਤਰਾਂ ਨੂੰ। ਤੇ ਬਲਜੀਤ ਨੂੰ ਸੱਦਦੇ ਆ, ਖੇਡਦੇ ਆ ਬਾਬੇ ਤਾਂਸ, ਠੀਕ ਹੈ, ਤੇ ਫੇਰ ਬਹਿਣਾਂਗੇ। ਤਾਂ ਤੂੰ ਖੇਡ ਕੇ ਹੋ ਗਏ ਵਿਹਲੇ, ਤੇ ਦਿਖਾਉਣਾ ਭੁੱਲ ਗਏ ਖੰਡ ਮੇਰੀ ਇੱਥੇ ਆਈ ਫਿਰਦੀ ਹੈ, ਬਹੁਤ ਦਿਨਾਂ ਬਾਅਦ ਆਈ ਖੰਡ।
ਅੱਜ ਬਣਾਈ ਹੈ ਨਾ ਵੀਡੀਓ?
ਮਾੜੀ ਮੋਟੀ ਬਣਾਈ ਵੈਸੇ, ਮੈਂ ਚੱਲ ਵਿਹਲੇ ਆ, ਚੱਲ ਬਣਾ ਲਈਏ। ਮੈਂ ਕਿਹਾ ਬਹੁਤ ਸਾਰੇ ਪੈਸੇ ਕਮਾ ਲਗੇ। ਪੈਸੇ ਤਾਂ ਕਿਹੜੇ ਹੋਣੇ ਗਰੀਬਾਂ ਨੂੰ, ਬਸ ਕੱਲਾ ਆਹੀ ਹੈ, ਭੁੱਖੇ ਮਰਦੇ ਵੀਡੀਓ ਬਣਾਉਣ ਲੱਗ ਜਾਂਦੇ ਬਸ।
ਵਿਹਲੇ ਹੈਗੇ ਤਾਂ।
ਤੇ ਸਰਜੀਤ ਦੀ ਗੱਲ ਚੱਲ ਤੇ ਚੱਪਲਾਂ ਦਵਾ ਕੇ ਲਿਆਵਾਂ ਤੈਨੂੰ ਮੈਂ ਚੱਪਲਾਂ।
ਮੇਰੇ ਕੋਲ ਤਾਂ ਹੈਗੀ ਨਹੀਂ।
ਤੇਰੇ ਚੱਪਲਾਂ ਪਵਾ ਕੇ ਲਿਆਵਾਂ ਅੱਜ ਓਏ?
ਮੇਰੇ ਕੋਲ ਤਾਂ ਹੈਗੀ ਨਹੀਂ।
ਚੱਪਲਾਂ ਪਵਾਉਣੀਆਂ ਤੇਰੇ, ਦਵਾਉਣੀਆਂ ਨਹੀਂ ਤੈਨੂੰ ਮੈਂ।
ਠੀਕ ਹੈ।
ਤੇ ਚੱਲ ਚੱਲੀਏ ਫਿਰ ਸਰਜੀਤ ਕੋ ਹੈ।
ਫੋਨ ਚੱਕਲਾ ਫੋਨ ਨੇ।
ਚੱਪਲਾਂ ਪਵਾ ਕੇ ਲਿਆਉਂਗਾ।
ਆ ਕੀ ਕਰਤਾ?
ਆ ਤੇਰੀ ਗਿੱਚੀ ਮੁੰਡਿਆ, ਗਿੱਚੀ ਦਿਖਾ ਪਹਿਲਾਂ, ਗਿੱਚੀ ਦਿਖਾ ਮੇਰੀ ਆਡੀਅੰਸ ਨੂੰ।
ਆ ਕੀ ਕਰਤਾ? ਓਏ, ਆ ਕੀ ਕਰਤਾ?
ਇਹ ਮੰਜਾ ਬਈ ਨਵਾਂ ਕੱਪੜਾ ਸੌਂਦਾ, ਨਵੀਂ ਦੌਣ ਪਾਤੀ ਤੇ ਠੀਕ ਹੈ। ਤੇਰੀ ਗਿੱਚੀ ਦਿਖਾ ਮਾੜੀ ਇਧਰ ਕੇ ਬੰਦਾ ਇਹ ਲੈ ਵੇ, ਇਹ ਇਹ ਚੱਕ ਦਿਆ ਚਾਚਾ, ਇਹ ਗਿੱਚੀ ਵਾਲਾ, ਭੈੜੀ ਗਿੱਚੀ ਵਾਲਾ।
ਕੀ ਵੇਖ ਲਾ, ਕੀ ਵੇਖ।
ਚੱਲ ਚੱਲੀਏ ਫਿਰ। ਹਾਂਜੀ ਬਾਬਿਓ, ਤੇ ਚੱਲ ਪਏ ਹੁਣ ਘਰ ਨੂੰ। ਤੇ ਦੁਕਾਨ ਦਕੂਨ ਤੇ ਜਾਇਆ ਸੀ, ਚੱਪਲਾਂ ਚੱਪਲਾਂ ਲਿਆਏ ਸੀ, ਘਰੇ ਫੜਾ ਕੇ ਚੱਪਲਾਂ ਫਿਰ ਵਾਪਸ ਆ ਗਏ, ਫਿਰ ਤਾਂਸ ਖੇਡੀ ਗਏ। ਤਾਂਸ ਖੇਡ ਕੇ ਹੁਣ ਚੱਲਦੇ ਆਂ ਘਰੇ, ਠੀਕ ਹੈ। ਤੇ ਚੱਲ ਕੇ ਪਾਉਣੇ ਆਪਣੇ ਕਬੂਤਰਾਂ ਨੂੰ ਦਾਣੇ ਦੂਣੇ ਤੇ ਫਿਰ ਤੁਹਾਡੇ ਨਾਲ ਕਰਦੇ ਆਂ ਗੱਲਬਾਤ ਆਪਾਂ। ਲਓ ਜੀ ਬਾਬਿਓ, ਆ ਗਏ ਇੱਥੇ ਕਬੂਤਰਾਂ ਕੋਲੇ ਤੇ ਇਹਨਾਂ ਨੂੰ ਦਾਣੇ ਦੂਣੇ ਦੇ ਵੇਖ ਲਈਏ। ਉਹ ਤਾਂ ਬੈਠੀ ਆ ਭਗਤ ਹੀ ਸਾਰੇ। ਇੱਕ ਦੋ ਇੱਕ ਦੋ ਤਿੰਨ ਚਾਰ ਪੰਜ ਤੇ ਛੇ ਉੱਠ ਕੇ ਪਏ ਕਿ ਬੱਚੇ ਵੱਡੇ ਹੋ ਜਾਣ, ਪਰ ਤਾਂ ਹੀ ਉੱਠ ਪਏ। ਉਹਦਾ ਬੱਚਾ ਵੱਡਾ, ਤੂੰ ਕਾਹਦਾ ਖੜੀ ਕਰਦਾ ਮਾਰੂ। ਐ ਕੀ ਕਰਦਾ ਹੈ ਪੁੱਤ, ਕੀ ਕਰਦਾ ਉਹ ਨਾ ਖੰਡ ਉਹ ਬਾਬੇ ਨੂੰ ਦਾਣੇ ਦੂਣੇ ਵੈਸੇ ਪਈ ਯਾਰ, ਲੋੜ ਤਾਂ ਹੈ ਨਹੀਂ ਨਾ, ਪਾਣੀ ਪਿਆ ਬਸ ਤੜਕੇ ਵੇਖਣਾ ਹੁਣ। ਉਹ ਵੀਡੀਓ ਤੋਂ ਕਰਦੀ ਐਂਡਿੰਗ। ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਤੇ ਰੱਬ ਰਾਖਾ। ਵੇਖਾਂਗੇ ਬਾਜ਼ੀਆਂ ਬੂਜ਼ੀਆਂ ਤੇ ਪਚਾਕਾ ਪਾਉਣਾ, ਠੀਕ ਹੈ, ਬਾਏ ਬਾਏ।